ਇਧਰਲੇ ਪਾਸੇ ਜਿਹੜੇ ਠੰਡੇ ਵਰਤਾਏ ਜਾ ਰਹੇ ਨੇ ਤੇ ਦੂਜੇ ਪਾਸੇ ਜਿਹੜੇ ਤੰਦੂਰ ਲੱਗੇ ਹੋਏ ਨੇ ਰੋਟੀ ਪਕਾਉਣ ਵਾਸਤੇ, ਤੇ ਇਧਰਲੇ ਪਾਸੇ ਜਿਹੜਾ ਇੱਕ ਵੱਡਾ ਟੈਂਟ ਲੱਗਿਆ ਜਿੱਥੇ ਆਮ ਲੋਕ ਪ੍ਰਸ਼ਾਦਾ ਛਕ ਰਹੇ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਬਾਦਲ ਪਿੰਡ ਆ। ਜਿਹੜਾ ਤੁਸੀਂ ਪਿੰਡ ਵੇਖ ਰਹੇ ਹੋ ਇਹ ਬਾਦਲ ਪਿੰਡ ਆ। ਬਾਦਲ ਪਿੰਡ ਬਹੁਤ ਜ਼ਿਆਦਾ ਸੋਹਣਾ, ਦੋਵੇਂ ਪਾਸੇ ਜਿਹੜੀਆਂ ਖਜੂਰਾਂ ਲੱਗੀਆਂ ਹੋਈਆਂ ਨੇ, ਸੜਕਾਂ ਵਧੀਆ ਬਣੀਆਂ ਹੋਈਆਂ ਨੇ ਤੇ ਬਾਦਲ ਪਿੰਡ ਦੇ ਵਿੱਚ ਖੇਡ ਸਟੇਡੀਅਮ ਵਧੀਆ ਨੇ, ਹਸਪਤਾਲ ਵਧੀਆ ਬਣੇ ਹੋਏ ਨੇ, ਕਾਲਜ ਵਧੀਆ ਬਣੇ ਹੋਏ ਨੇ। ਤੇ ਇੱਥੇ ਆਉਣ ਦਾ ਮਕਸਦ ਆ ਵੀ ਅੱਜ ਜਿਹੜਾ parkash singh badal ਦੀ ਜਿਹੜੀ ਬਰਸੀ ਮਨਾਈ ਜਾ ਰਹੀ ਆ। parkash singh badal Punjab ਦੇ 5 ਵਾਰੀ ਜਿਹੜੇ ਮੁੱਖ ਮੰਤਰੀ ਰਹੇ ਨੇ। ਬਾਦਲ ਪਰਿਵਾਰ ਦਾ ਪਹਿਲਾਂ ਘਰ ਦਿਖਾ ਦਈਏ। ਇਹ ਘਰ ਹੈ ਜੀ parkash singh badal ਦਾ, ਸੁਖਬੀਰ ਬਾਦਲ ਦਾ, ਬੀਬੀ ਹਰਸਿਮਰਤ ਕੌਰ ਬਾਦਲ ਦਾ। ਤਾਂ ਜਿਹੜੇ ਇੱਥੇ ਹੀ ਰਹਿੰਦੇ ਨੇ, ਜੇ ਕਿਸੇ ਨੇ ਮਿਲਣਾ ਹੋਵੇ ਤਾਂ ਲੋਕ ਇੱਥੇ ਆ ਕੇ ਉਹਨਾਂ ਨੂੰ ਮਿਲ ਵੀ ਸਕਦੇ ਨੇ। ਤੇ ਇੱਧਰ ਦੋਵੇਂ ਪਾਸੇ ਜਿਹੜੀਆਂ ਲਾਈਨਾਂ ਗੱਡੀ ਦੀਆਂ ਲੱਗੀਆਂ ਨੇ, ਵੈਸੇ ਪਾਰਕਿੰਗਾਂ ਸੀ ਜਿਹੜੀਆਂ ਉਹ ਵੀ ਪੂਰੀਆਂ ਜਾਮ ਹੋ ਗਈਆਂ ਨੇ। ਇਕੱਠ ਆ ਜਿਹੜਾ ਬਹੁਤ ਜ਼ਿਆਦੇ ਆ, ਕਿਉਂਕਿ ਬਹੁਤ ਜ਼ਿਆਦੇ ਲੋਕ ਪਹੁੰਚੇ ਨੇ। ਜਿਹੜੇ ਕੱਟੜ ਅਕਾਲੀ ਨੇ ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ ਆਪਦੇ ਪਿੰਡਾਂ ਦੇ ਲੋਕਾਂ ਨੂੰ ਲੈ ਕੇ। ਤੇ ਅੰਦਰ ਪ੍ਰਬੰਧ ਕੀ ਕੀ ਕੀਤਾ, ਆਜੋ ਆਪਾਂ ਉਹ ਵੀ ਸਾਰਾ ਵੇਖਦੇ ਆਂਗੇ। ਕੌਣ ਕੌਣ ਜਿਹੜਾ ਇੱਥੇ ਬਰਸੀ ਤੇ ਪਹੁੰਚਿਆ, ਵੱਡਾ ਨੇਤਾ ਜਾਂ ਕੋਈ ਵੱਡਾ ਕਲਾਕਾਰ, ਤਾਂ ਆਪਾਂ ਉਹਨਾਂ ਤੇ ਵੀ ਜਿਹੜੀ ਝਾਤ ਮਾਰਾਂਗੇ। ਇੱਧਰਲੇ ਪਾਸੇ ਜਿਹੜੀ ਪਾਰਕਿੰਗ ਆ ਤੇ ਇੱਧਰ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਉਹ ਗੱਡੀਆਂ ਖੜੀਆਂ ਨੇ, ਕਈ ਵਾਰੀ ਕੋਈ ਘਟਨਾ ਵਾਪਰਦੀ ਹੈ ਨਾ, ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇੱਥੇ ਅਵੇਲੇਬਲ ਨੇ। ਬਾਕੀ ਜਿਹੜੀ ਸਿਕਿਉਰਿਟੀ ਆ ਉਹ ਬਹੁਤ ਜ਼ਿਆਦਾ ਟਾਈਟ ਆ, ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਪਹੁੰਚੇ ਨੇ। ਪਹਿਲਾਂ ਆਪਾਂ ਆਜੋ ਅੰਦਰ ਚੱਲਦੇ ਹਾਂ। ਤੇ ਇਹ ਉਹ ਖੇਤ ਆ ਜਿੱਥੇ parkash singh badal ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। 2023 ਦੇ ਵਿੱਚ ਬਾਦਲ ਦੀ ਜਿਹੜੀ ਡੈਥ ਹੋਈ ਸੀ ਤੇ 25 ਅਪ੍ਰੈਲ ਨੂੰ ਜਿਹੜਾ ਸੰਸਕਾਰ ਕੀਤਾ ਗਿਆ ਸੀ। ਇੱਥੇ ਪਹਿਲਾਂ ਜਿਹੜਾ ਕੀਨੂਆਂ ਦਾ ਬਾਗ ਹੁੰਦਾ ਸੀਗਾ, ਜਦੋਂ parkash singh badal ਦਾ ਜਿਹੜਾ ਆਪਾਂ ਕਹਿ ਦਈਏ ਵੀ ਅੰਤਿਮ ਸੰਸਕਾਰ ਕੀਤਾ ਗਿਆ ਤਾਂ ਉਹ ਜਿਹੜਾ ਬਾਗ ਸੀ ਉਹ ਪਟਾ ਦਿੱਤਾ ਗਿਆ ਸੀਗਾ। ਇਧਰਲੇ ਪਾਸੇ ਜਿਹੜੀਆਂ ਪਾਣੀ ਦੀਆਂ ਛਬੀਲਾਂ ਲੱਗੀਆਂ ਹੋਈਆਂ ਨੇ, ਠੰਡਿਆਂ ਦੀਆਂ ਛਬੀਲਾਂ ਨੇ, ਨਾਲ ਹੀ ਜਿਹੜੀ ਕੌਫੀ ਆ ਉਹ ਚੱਲ ਰਹੀ ਆ ਤੇ ਬੜੇ ਲੋਕ ਜਿਹੜੇ ਇੱਥੋਂ ਪਾਣੀ ਪੀ ਰਹੇ ਨੇ, ਕੌਫੀਆਂ ਛਕ ਰਹੇ ਨੇ। ਤੇ ਦੂਜੇ ਪਾਸੇ ਜਿਹੜਾ ਭੋਜਨ ਆ ਹੈ ਨਾ, ਰੋਟੀ ਕਹਿ ਦਈਏ ਆਪਾਂ, ਉਧਰਲੇ ਪਾਸੇ ਜਿਹੜਾ ਪ੍ਰਸ਼ਾਦਾ ਪਾਣੀ ਛਕਾ ਰਹੇ ਨੇ। ਤੇ ਇੱਥੇ ਖਾਸ ਕਰਕੇ ਸਾਰੇ ਹੀ ਅਕਾਲੀ ਦਲ ਦੇ ਜਿਹੜੇ MLA ਜਾਂ ਵੱਡੇ ਲੀਡਰ ਨੇ ਉਹ ਪਹੁੰਚੇ ਹੋਏ ਨੇ। ਤੇ ਬਾਦਲ ਪਰਿਵਾਰ ਦੀ ਗੱਲ ਕਰੀਏ, ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਤਾਂ ਹੋਣਾ ਹੀ ਸੀ ਮੌਜੂਦ ਕਿਉਂਕਿ ਉਹਨਾਂ ਦੇ ਪਿਤਾ ਸੀ। ਬਾਕੀ ਹੋਰ ਵੀ ਜਿਹੜੇ ਅਕਾਲੀ ਦਲ ਦੇ ਵੱਡੇ ਲੀਡਰ ਨੇ ਉਹ ਵੀ ਜਿਹੜੇ ਇੱਥੇ ਪਹੁੰਚੇ ਹੋਏ ਨੇ। ਤੇ ਆਹ ਜਿਹੜਾ ਬਾਦਲ ਪਿੰਡ ਹੈ ਨਾ, ਸਾਰੇ ਬਾਦਲ ਪਿੰਡ ਦੇ ਲੋਕ ਵੀ ਇੱਥੇ ਜਿਹੜੇ ਪਹੁੰਚੇ ਹੋਏ ਨੇ। ਇੱਧਰਲੇ ਪਾਸੇ ਜਿਹੜੀਆਂ ਸਟਾਲਾਂ ਖਾਣ ਪੀਣ ਵਾਸਤੇ, ਚੌਲ ਹੋ ਗਿਆ, ਰਾਇਤਾ, ਕੁਲਫੀਆਂ ਵਗੈਰਾ, ਸਾਰੀਆਂ ਵਧੀਆ ਆਈਟਮਾਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇਗੀਆਂ। ਤੇ ਆਜੋ ਆਪਾਂ ਉੱਧਰਲੇ ਪਾਸੇ ਚੱਲਦੇ ਹਾਂ ਥੋੜ੍ਹਾ ਜਿਹਾ। ਅਕਾਲੀ ਦਲ ਨੂੰ ਚਾਹੁਣ ਵਾਲੇ ਸਾਰੇ ਹੀ ਇੱਥੇ ਪਹੁੰਚੇ ਹੋਏ ਆ, ਪਿੰਡਾਂ ਦੇ ਸਰਪੰਚ ਲਾ ਲਓ ਜਾਂ ਕੋਈ ਆਮ ਖਾਸ ਬੰਦਾ ਜਿਹੜਾ ਵੀ ਅਕਾਲੀ ਦਲ ਦੇ ਨਾਲ ਜੁੜਿਆ ਹੋਇਆ ਸੀਗਾ, ਉਹ ਸਾਰੇ ਲੋਕ ਇੱਥੇ ਪਹੁੰਚਿਆ। ਇਕੱਠ ਹੈ ਜਿਹੜਾ ਉਹ ਬਹੁਤ ਜ਼ਿਆਦਾ ਵੱਡਾ ਇਕੱਠ ਆ ਤੇ ਕਾਫੀ ਕਿੱਲਿਆਂ ਦੇ ਵਿੱਚ ਜਿਹੜਾ ਟੈਂਟ ਲੱਗਿਆ ਹੋਇਆ ਦੇਖੋ ਤੁਸੀਂ। ਤੇ parkash singh badal Punjab ਦੇ 5 ਵਾਰੀ ਮੁੱਖ ਮੰਤਰੀ ਰਹੇ ਨੇ। ਆਪਾਂ ਗੱਲ ਕਰੀ ਵੀ ਆਪਣੀ ਜ਼ਿੰਦਗੀ 'ਚ ਕਹਿੰਦੇ ਉਹ ਕਦੇ ਹਾਰੇ ਨਹੀਂ ਸੀ, ਪਰ ਜਦੋਂ ਉਹਨਾਂ ਦਾ ਆਖਰੀ ਟਾਈਮ ਆਇਆ ਤਾਂ ਉਹ ਲੰਬੀ ਤੋਂ ਜਿਹੜੇ ਹਾਰ ਗਏ ਸੀਗੇ ਤੇ ਕੁਝ ਟਾਈਮ ਬਾਅਦ ਹੀ ਫਿਰ ਉਹਨਾਂ ਦੀ ਜਿਹੜੀ ਆਪਾਂ ਕਹਿ ਦਈਏ ਹੈ ਨਾ ਵੀ ਡੈੱਡ ਹੋ ਜਾਂਦੇ ਨੇ, ਉਹ ਡੈਥ ਹੋ ਜਾਂਦੀ ਆ। ਤਾਂ ਇਸੇ ਬਾਦਲ ਪਿੰਡ ਦੇ ਵਿੱਚ ਜਿਹੜਾ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ, 25 ਅਪ੍ਰੈਲ ਨੂੰ ਇਸੇ ਜਗ੍ਹਾ ਤੇ ਕੀਤਾ ਗਿਆ ਸੀ। ਹਾਲਾਂਕਿ ਇੱਥੇ ਕੋਈ ਹਾਲੇ ਤੱਕ ਜਿਹੜੀ ਯਾਦਗਾਰ ਨਹੀਂ ਬਣੀ, ਪਰ ਇਹ ਜਿਹੜੀ ਦੂਜੀ ਬਰਸੀ ਮਨਾਈ ਜਾ ਰਹੀ ਹੈਗੀ parkash singh badal ਦੀ ਤੇ ਸੁਖਬੀਰ ਸਿੰਘ ਬਾਦਲ ਤੋਂ ਲੈ ਕੇ ਬੀਬਾ ਹਰਸਿਮਰਤ ਕੌਰ ਬਾਦਲ ਤੇ ਹੋਰ ਪੰਜਾਬ ਦੇ ਜਿੰਨੇ ਵੀ ਅਕਾਲੀ ਦਲ ਦੇ ਵੱਡੇ ਲੀਡਰ ਨੇ, ਉਹ ਸਾਰੇ ਤਕਰੀਬਨ ਇੱਥੇ ਪਹੁੰਚੇ ਹੋਏ ਨੇ। ਤੇ ਇੱਧਰ ਬਾਈ ਜੀ ਹੋ ਰਹੀ ਆ ਚੈਕਿੰਗ, ਤੇ ਆਹ ਦੇਖ ਲਓ ਤੁਸੀਂ, ਇੱਥੋਂ ਜਦੋਂ ਅੰਦਰ ਜਾਓਗੇ ਤਾਂ ਜਿਹੜੀ ਚੈਕਿੰਗ ਹੁੰਦੀ ਆ, ਬਾਕੀ ਗੱਡੀਆਂ ਵੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਜਿਹੜੇ ਇੱਥੇ ਵੱਡੇ ਲੋਕ ਪਹੁੰਚੇ ਹੋਏ ਨੇ। ਤੇ ਇੱਧਰਲੇ ਪਾਸੇ ਐਂਟਰੀ ਆ ਗਈ ਤੇ ਦੂਜੇ ਪਾਸੇ parkash singh badal ਦੀ ਇੱਕ ਤਸਵੀਰ ਲੱਗੀ ਹੋਈ ਆ। ਤੇ ਨਾਲ ਹੀ ਜਿਹੜਾ ਇਹ ਹੈ ਬਾਦਲ ਪਿੰਡ ਦੀਆਂ ਸੜਕਾਂ ਨੇ ਤੇ ਆਲੇ ਦੁਆਲੇ ਜਿੰਨੇ ਵੀ ਖੇਤ ਨੇ ਉਹ ਸਰਦਾਰ parkash singh badal ਦੇ ਨੇ, ਬਾਦਲ ਪਰਿਵਾਰ ਦੇ ਨੇ। ਪਿੰਡ ਦੇ ਵਿੱਚ ਕਹਿੰਦੇ 300 ਏਕੜ ਜ਼ਮੀਨ ਜਿਹੜੀ ਬਾਦਲ ਪਰਿਵਾਰ ਦੀ ਆ ਤੇ ਇੱਥੇ ਇੱਕ ਪੁਰਾਣਾ ਘਰ ਵੀ ਆ parkash singh badal ਜੀ ਦਾ, ਜਿੱਥੋਂ ਉਹਨਾਂ ਨੇ ਮਤਲਬ ਸ਼ੁਰੂ ਕੀਤਾ ਸੀ ਆਪਣਾ ਕੈਰੀਅਰ। ਤਾਂ ਆਪਾਂ ਕੋਸ਼ਿਸ਼ ਕਰਾਂਗੇ ਵੀ ਜਿਹੜਾ ਉੱਥੇ ਵੀ ਜਾ ਸਕੀਏ ਹੈ ਨਾ, ਤਾਂ ਦਿਖਾਵਾਂਗੇ ਜ਼ਰੂਰ। ਜੇਕਰ ਆਪਾਂ ਗੱਲ ਕਰੀਏ ਬਾਦਲ ਪਿੰਡ ਦੇ ਵਿੱਚ ਡਿਵੈਲਪਮੈਂਟ ਕੀ ਹੋਈ ਆ, ਤਾਂ ਇੱਥੇ ਜਿਹੜਾ ਇੱਕ ਬਹੁਤ ਸ਼ਾਨਦਾਰ ਜਿਹੜਾ ਇੱਕ ਗਰਾਊਂਡ ਬਣਾਇਆ ਹੋਇਆ ਹੈਗਾ ਜਿੱਥੇ ਕਬੱਡੀ ਦੇ ਵਰਲਡ ਕੱਪ ਵੀ ਹੁੰਦੇ ਰਹੇ ਨੇ। ਤੇ ਨਾਲ ਹੀ ਜਿਹੜਾ ਇੱਥੇ ਆਪਾਂ ਕਹਿ ਦਈਏ ਬਹੁਤ ਸੋਹਣੇ ਕਾਲਜ ਵੀ ਬਣੇ ਹੋਏ ਨੇ, ਬਹੁਤ ਸੋਹਣੇ ਹਸਪਤਾਲ ਵੀ ਬਣੇ ਹੋਏ ਨੇ। ਬਾਕੀ ਜਿਹੜੀਆਂ ਸੜਕਾਂ ਦੇਖੋਗੇ ਦੋਵੇਂ ਪਾਸੇ ਜਿਹੜੇ ਵਧੀਆ ਦਰਖਤ ਲੱਗੇ ਹੋਏ ਨੇ, ਖਜੂਰਾਂ ਲੱਗੀਆਂ ਹੋਈਆਂ ਨੇ। ਤਾਂ ਆਹ ਜਿੰਨੀ ਵੀ ਸਾਰੀ ਜ਼ਮੀਨ ਆ ਇਹ ਬਾਦਲ ਪਰਿਵਾਰ ਦੀ ਆ, ਜਿੱਥੇ ਹੁਣ ਗੱਡੀਆਂ ਖੜੀਆਂ ਨੇ, ਪਾਰਕਿੰਗ ਦਾ ਜਿਹੜਾ ਇੱਥੇ ਪ੍ਰਬੰਧ ਕੀਤਾ ਹੋਇਆ। ਤਾਂ ਇੱਥੇ ਤਿੰਨ ਚਾਰ ਅਜਿਹੇ ਘਰਾਣੇ ਨੇ ਬਾਦਲ ਪਿੰਡ ਦੇ ਵਿੱਚ ਵੀ ਜਿਨ੍ਹਾਂ ਕੋਲ ਜ਼ਮੀਨ ਬਹੁਤ ਜ਼ਿਆਦੇ ਆ, ਬਹੁਤ ਜ਼ਿਆਦਾ ਜ਼ਮੀਨ ਆ। ਅਜਿਹੇ ਤਿੰਨ ਚਾਰ ਘਰਾਣੇ ਨੇ, ਮਨਪ੍ਰੀਤ ਬਾਦਲ ਕੇ ਹੋ ਗਏ ਆ, parkash singh badal ਕੇ ਹੋ ਗਏ ਤੇ ਇੱਕ ਦੋ ਪਰਿਵਾਰ ਜਿਹੜੇ ਹੋਰ ਨੇ, ਮੈਂ ਨਾਂ ਨਹੀਂ ਜਾਣਦਾ, ਪਰ ਉਹਨਾਂ ਕੋਲੇ ਕਹਿੰਦੇ ਜ਼ਮੀਨ ਬਹੁਤ ਜ਼ਿਆਦਾ ਆ ਗਈ। ਤਾਂ ਆਹ ਜਿਹੜਾ ਤੁਸੀਂ ਆਹ ਨਾਲ ਹੀ ਵੇਖ ਰਹੇ ਹੋ, ਇਹ ਹਸਪਤਾਲ ਬਣਿਆ ਹੋਇਆ, ਬਹੁਤ ਵਧੀਆ ਤੇ ਘੈਂਟ ਹਸਪਤਾਲ ਜਿਹੜਾ ਬਣਾਇਆ ਹੋਇਆ। ਬਾਕੀ ਜਦੋਂ ਤੁਸੀਂ ਬਾਦਲ ਪਿੰਡ ਨੂੰ ਆਉਂਦੇ ਹੋ ਤਾਂ ਜਿਹੜੀਆਂ ਸੜਕਾਂ ਬਹੁਤ ਸੁੰਦਰ ਰੋਡ ਬਣੇ ਹੋਏ ਨੇ। ਸ਼ਾਇਦ ਇਸੇ ਕਰਕੇ ਅਕਾਲੀ ਦਲ ਨੇ ਆਪਦੇ ਏਰੀਏ ਦੇ ਵਿੱਚ ਇੰਨਾ ਵਿਕਾਸ ਕੀਤਾ ਸੀ ਵੀ ਅਸੀਂ ਕਦੇ ਹਰੀਏ ਨਾ। ਉਹੀ ਗੱਲ, ਕਦੇ ਹਰੇ ਨਹੀਂ ਸੀ, ਪਰ ਇਸ ਵਾਰ ਜਦੋਂ ਆਮ ਆਦਮੀ ਪਾਰਟੀ ਦੇ ਨਾਲ ਟੱਕਰ ਹੋ ਗਈ ਤਾਂ ਉਦੋਂ ਬੇਸ਼ੱਕ ਜਿਹੜੀ ਅਕਾਲੀ ਦਲ ਤੋਂ ਲੋਕ ਜਿਹੜੇ ਮੁੱਖ ਮੋੜ ਕੇ ਦੋ ਤਿੰਨ ਸੀਟਾਂ ਹੀ ਆਈਆਂ ਸੀ ਤੇ parkash singh badal ਜੀ ਜਿਹੜੇ ਖੁਦ ਵੀ ਹਾਰ ਗਏ ਸੀ, ਹੋਰ ਵੱਡੇ ਚਿਹਰੇ ਜਿਹੜੇ ਉਹ ਵੀ ਹਾਰੇ ਸੀਗੇ। ਤਾਂ ਇੱਧਰ ਸਿਵਲ ਹਸਪਤਾਲ ਆ, ਦੇਖੋ ਬਹੁਤ ਘੈਂਟ ਹਸਪਤਾਲ ਆ। ਇੱਥੋਂ ਦੇ ਪਿੰਡ ਦੇ ਲੋਕਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਹੈਗੀ, ਕੋਈ ਵੀ ਕੰਮ ਹੈ ਜਿਹੜਾ ਉਹ ਪਿੰਡ ਦੇ ਵਿੱਚ ਹੀ ਜਿਹੜਾ ਹੋ ਜਾਂਦਾ। ਆਜੋ ਤੇ ਆਪਾਂ ਹੋਰ ਦਿਖਾਉਂਦੇ ਹਾਂ। ਆਪਾਂ ਬਾਦਲ ਪਿੰਡ ਦੇ ਵਿੱਚ ਅੱਜ ਘੁੰਮ ਰਹੇ ਆਂਗੇ। ਸਰਦਾਰ parkash singh badal ਜੀ ਦੀ ਜਿਹੜੀ ਬਰਸੀ ਹੈਗੀ ਉਹ ਮਨਾਈ ਜਾ ਰਹੀ ਆ ਤੇ ਵੱਡੇ ਅਕਾਲੀ ਦਲ ਦੇ ਜਿਹੜੇ ਸਾਰੇ ਲੀਡਰ ਇੱਥੇ ਪਹੁੰਚੇ ਹੋਏ ਨੇ।